ਸਤਿ ਸ਼੍ਰੀ ਅਕਾਲ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਅੰਦਰ ਸਰਕਲ ਪ੍ਰਧਾਨ ਥਾਪੇ ਗਏ। ਫਤਿਹਗੜ੍ਹ ਚੂੜੀਆਂ ਤੋਂ ਦਿਹਾਤੀ ਸਰਕਲ ਪ੍ਰਧਾਨ ਰਣਜੀਤ ਸਿੰਘ ਰਾਣਾ ਪੰਨੂ ਕਾਲਾ ਅਫਗਾਨਾ ਅਤੇ ਸਰਕਲ ਅਲੀਵਾਲ ਤੋਂ ਕਸ਼ਮੀਰ ਸਿੰਘ ਰਾਅਪੁਰ ਨੂੰ ਸਰਕਲ ਪ੍ਰਧਾਨ ਵਜੋਂ ਨਿਯੁਕਤੀ ਪੱਤਰ ਦਿੱਤੇ ਗਏ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ, ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਜੀ ਅਤੇ ਸੀਨੀਅਰ ਆਗੂ ਨਰੇਸ਼ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਧਾਰੇ। ਇਸ ਮੌਕੇ ਰਣਜੀਤ ਸਿੰਘ ਰਾਣਾ ਪੰਨੂ ਅਤੇ ਕਸ਼ਮੀਰ ਸਿੰਘ ਰਾਅਪੁਰ ਨੇ ਨਿਯੁਕਤੀ ਮਿਲਣ ਤੇ ਹਾਈ ਕਮਾਂਡ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਆਓ ਵੇਖਦੇ ਹਾਂ ਪੂਰੀ ਖਬਰ।
ਸਾਡੇ ਜਿੰਨੇ ਵੀ ਧਾਰਮਿਕ ਮੰਗਾਂ ਸੀ, ਉਹਨਾਂ ਨੂੰ ਪ੍ਰਵਾਨ ਕਰਦੇ ਰਹੇ। ਕਰਤਾਰਪੁਰ ਦਾ ਲਾਂਘਾ ਬੀਜੇਪੀ ਸਰਕਾਰ ਦੇ ਵਿੱਚ ਆਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਪੁਰਬ ਮਨਾਇਆ, ਸਾਰਾ ਪੈਸਾ ਸੈਂਟਰ ਤੋਂ ਆਇਆ। ਜੇ 300 ਸਾਲ ਖਾਲਸੇ ਦਾ ਜਨਮ ਦਿਹਾੜਾ ਮਨਾਇਆ, ਅਟਲ ਬਿਹਾਰੀ ਵਾਜਪਾਈ ਜੀ ਨੇ ਪੈਸੇ ਭੇਜੇ। ਜਿੱਥੋਂ ਦਿੱਲੀ ਦਾ ਤਖਤ, ਜਿੱਥੋਂ ਸਾਡੇ ਬਰਖਲਾਫ ਫੈਸਲੇ ਹੁੰਦੇ ਸੀ ਲਾਲ ਕਿਲੇ ਤੋਂ, ਉੱਥੇ ਫਤਿਹ ਦਿਵਸ ਮਨਾ ਕੇ ਸਾਹਿਬਜ਼ਾਦਿਆਂ ਨੂੰ ਜਿਹੜੀ ਹੈ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸੇ ਤਰ੍ਹਾਂ ਹੀ ਹੇਮਕੁੰਟ ਸਾਹਿਬ ਨੂੰ ਸੰਗਤ ਜਾਂਦੀ ਆ, ਉੱਥੇ ਜਾਣਾ ਬੜਾ ਔਖਾ ਸੀ, ਰਸਤਾ ਬੜਾ ਟੇਢਾ ਮੇਢਾ ਸੀ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਉੱਥੋਂ ਵਾਸਤੇ ਜਿਹੜੀ ਆ ਰੋਪਵੇ, ਟਰਾਲੀ ਜਿਹੜੀ ਜਾਂਦੀ ਹੈ, ਕੇਬਲ ਕਾਰ ਜਾਂਦੀ ਆ, ਉਹਦੇ ਵਾਸਤੇ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਆ। ਇਸੇ ਤਰ੍ਹਾਂ ਹੀ ਕੋਈ ਵੀ ਸਾਡੇ ਗੁਰੂ ਮਹਾਰਾਜ ਦਾ ਪ੍ਰਕਾਸ਼ ਪੁਰਬ ਜਾਂ ਕੋਈ ਹੋਰ ਸਾਡਾ ਗੁਰਪੁਰਬ ਆਉਂਦਾ ਵਾ ਤੇ ਸਾਰੇ ਸ਼ਰਧਾ ਦੇ ਨਾਲ ਮਨਾਉਂਦੇ ਨੇ। ਤੇ ਜੇ ਪੰਜਾਬ ਦੇ ਵਿੱਚ ਅੱਜ ਹਾਲਾਤ ਮਾੜੇ ਨੇ, ਕਦੀ ਔਸ ਮੋੜ ਤੇ ਕਿਸੇ ਦੀ ਚੈਨੀ ਲਾਹ ਲੈਂਦੇ ਆ, ਕਿਸੇ ਦੀ ਵਾਲੀ ਲਾਹ ਲੈਂਦੇ ਆ, ਕਿਸੇ ਕੋਲੋਂ ਲੁੱਟ ਖਸੁੱਟ ਕਰੀ ਜਾਂਦੇ ਆ, ਫਿਰੌਤੀਆਂ ਦਿਨ ਦਿਹਾੜੇ ਮੰਗੀਆਂ ਜਾ ਰਹੀਆਂ ਵਾ। ਇਹਨੂੰ ਠੱਲ੍ਹ ਪਾਉਣ ਵਾਸਤੇ ਜੇ ਬੀਜੇਪੀ ਲਿਆਵਾਂਗੇ ਤੇ ਤਾਂ ਹੀ ਇਹਨੂੰ ਠੱਲ੍ਹ ਪੈਣੀ ਹੈ।
ਅੱਜ ਦਾ ਪ੍ਰੋਗਰਾਮ ਜੀ ਸਾਡੇ ਹਲਕੇ ਦੇ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ, ਜਿਨ੍ਹਾਂ ਨੇ ਅੱਜ ਇਸ ਹਲਕੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸ਼ੁਰੂਆਤ ਕੀਤੀ ਤੇ ਉਹਨਾਂ ਦੇ ਨਾਲ ਨਰੇਸ਼ ਮਹਾਜਨ ਜੀ, ਜ਼ਿਲ੍ਹਾ ਪ੍ਰਧਾਨ ਵਾਲੀਆ ਸਾਹਿਬ ਤੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਸਾਹਿਬ, ਸਾਰੇ ਹਲਕੇ ਦੇ ਵਿੱਚ ਵੱਖੋ ਵੱਖ ਸਰਕਲਾਂ ਦੇ ਪ੍ਰਧਾਨ ਜਿਹੜੇ ਆ ਨਿਯੁਕਤ ਕੀਤੇ। ਸਾਡੇ ਸਰਕਲ ਫਤਿਹਗੜ੍ਹ ਬਲਾਕ ਦਿਹਾਤੀ ਦਾ ਮੈਨੂੰ ਜੋ ਜ਼ਿੰਮੇਵਾਰੀ ਸੌਂਪੀ, ਮੈਂ ਉਹਨਾਂ ਸਾਰਿਆਂ ਦਾ ਤੇ ਹਾਈ ਕਮਾਂਡ ਦਾ ਧੰਨਵਾਦ ਕਰਦਾ। ਅਲੀਵਾਲ ਸਰਕਲ ਤੋਂ ਸਰਦਾਰ ਕਸ਼ਮੀਰ ਸਿੰਘ ਰਾਅਪੁਰ ਜੀ ਨੂੰ ਜ਼ਿੰਮੇਵਾਰੀ ਦਿੱਤੀ। ਅਸੀਂ ਤਹਿ ਦਿਲੀ ਨਾਲ ਉਹਨਾਂ ਦੀ ਜ਼ਿੰਮੇਵਾਰੀ ਜੋ ਪਾਈ ਸਾਡੇ ਸਿਰ ਤੇ, ਅਸੀਂ ਉਹਨੂੰ ਪੂਰਾ ਨਿਭਾਵਾਂਗੇ।